ਤੇ ਨਹੀਂ ਜਾਂਦੇ ਜੀ, ਡੇਢ ਮਹੀਨਾ ਅਗਰ ਘਰੇ ਨਾ ਰੋਟੀ ਖਾਣ ਜੋਗਰ, ਦਾਲ ਵੀ ਹੁੰਦੀ ਹੈ, ਉਹ ਦਾਲ ਵੀ ਮਸਾਂ ਹੀ ਤੇ ਨਾ ਕੁਛ ਹੈ ਨਹੀਂ ਜੀ, ਘਰੇ ਖਰਚੇ ਵਾਸਤੇ ਪੈਸੇ ਨਹੀਂ।
ਲੇਡੀ ਰਹਿੰਦੀ ਹੋਵੇ, ਇੱਕ ਪਰਦਾ ਹੁੰਦਾ ਤੇ ਉਹ ਪਰਦਾ ਵੀ ਹੈ ਜਿਹੜਾ ਇਸ ਘਰ ਦੇ ਵਿੱਚ ਨਹੀਂ ਹੈਗਾ। ਸ਼ੁਰੂ ਤੋਂ ਹੀ ਗਰੀਬੀ ਹੈ ਜਿਹੜੀ ਉਹ ਹੰਢਾ ਰਹੇ ਨੇ।
ਗਰੀਬੀ ਦੇ ਵਿੱਚ ਇਹਨਾਂ ਦਾ ਸਾਰਾ ਹੀ ਜੋ ਵੀ ਘਰ ਹੈ, ਉਹ ਵੀ ਇਸ ਤਰ੍ਹਾਂ ਹੀ ਰਿਹਾ, ਸਦਾ ਦਾ ਜਾਣੀ ਕਿ ਵੀ ਇਹਨਾਂ ਦਾ ਭੁੱਖਮਰੀ 'ਚ ਰਿਹਾ ਜੀ।
ਅੱਛਾ।
ਤੇ ਬੁਰਾ ਹਾਲ ਰਿਹਾ।
ਉਹ ਮਾੜਾ ਮੋਟਾ ਨਸ਼ਾ ਨੁਸ਼ਾ ਕਰਦਾ ਜੀ, ਉਹ ਪੁਲਿਸ ਵਾਲੇ ਚੱਕ ਕੇ ਲੈ ਗਏ ਉੱਧਰੋਂ।
ਹੂੰ
ਮੈਂ ਚਲੋ ਸਹਾਰਾ ਹੋਊਗਾ, ਉਹ ਸਹਾਰਾ ਵੀ ਟੱਪ ਗਿਆ ਚਲਿਆ ਜੀ।
ਹੂੰ
ਘਾਟਾ ਸੀ ਤਾਂ ਭੂਖ ਵੀ ਬਹੁਤ ਭੂਖ ਦੇਖੀ ਮੈंने ਤਾਂ ਬਹੁਤ ਹੀ ਭੂਖ ਦੇਖੀ ਇਸ ਘਰ ਦੇ ਵਿੱਚ ਆਈ, ਮੈਂ ਤਾਂ ਬਹੁਤ ਹੀ ਦੁਖੀ ਹਾਂ। ਉਹ ਸਹਾਰਾ ਦੇਈ ਜਾਂਦੇ ਨੇ, ਚੱਲ ਕੋਈ ਨਹੀਂ ਵੀ ਮਾਂ ਦੇ ਕੋਲ ਵੀ ਨਹੀਂ ਹੁੰਦਾ ਤਾਂ ਪੁੱਤ ਕੋਲ ਵੀ ਨਹੀਂ ਹੁੰਦਾ।
ਹੂੰ
ਹਾਂ।
ਫਿਰ ਕਿਤੇ ਨਾ ਕਿਤੇ ਪਛਤਾਵਾ ਹੁੰਦਾ ਵੀ ਜੇ ਪੜ੍ਹਾਈ ਕੀਤੀ ਹੁੰਦੀ।
ਹਾਂ, ਇਹ ਤਾਂ ਹੈ ਜੀ, ਉਹ ਤਾਂ ਹੁਣ ਵੀ ਪਛਤਾਵਾ ਕਰਦੇ ਆ ਜੀ।
ਹੁੰਦਾ ਹੀ ਹੁਣ ਹੁੰਦਾ, ਵਾਧੂ ਹੀ ਹੁੰਦਾ, ਹੋਰ ਕੀ ਕਰੀਏ।
ਹੂੰ
ਪੜ੍ਹਾਈ ਕਰੀ ਹੁੰਦੀ ਤਾਂ ਹੁਣ ਇੱਥੇ ਥੋੜ੍ਹੀ ਹੋਣੇ ਸੀ ਜੀ, ਆਹ ਮੁਕਾਮ 'ਤੇ ਨਹੀਂ ਹੋਣੇ ਸੀ, ਅੱਗੇ ਕਿਤੇ ਹੋਰ ਹੋ ਜਾਣਾ ਯਾਰ।
ਹੂੰ।
ਤੇ ਬਾਕੀ ਹੁਣ ਕੀ ਕਰੀਏ, ਕਿਸਮਤਾਂ ਦੀ ਖੇਲ ਹੈ ਜੀ।
ਸਤਿ ਸ਼੍ਰੀ ਅਕਾਲ ਜੀ, Liv On ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗਗਨ ਸਿੱਧੂ। ਇਸ ਵਕਤ ਮੈਂ ਪਿੰਡ ਖੁੱਬਣ, ਜ਼ਿਲ੍ਹਾ ਫਾਜ਼ਿਲਕਾ ਤੇ ਤਹਿਸੀਲ ਹੈ ਜਿਹੜੀ ਉਹ ਇਹਨਾਂ ਨੂੰ ਅਬੋਹਰ ਪੈਂਦੀ ਹੈ, ਔਰ ਮੈਂ ਇੱਕ ਅਜਿਹੇ ਪਰਿਵਾਰ ਦੇ ਨਾਲ ਮੌਜੂਦ ਹਾਂ ਜਿਹੜੇ ਬਹੁਤ ਲੰਮੇ ਸਮੇਂ ਤੋਂ ਗਰੀਬੀ ਹੰਢਾ ਰਹੇ ਨੇ ਤੇ ਇਹ ਗਰੀਬੀ ਹੈ ਜਿਹੜੀ ਉਹ ਕਿਤੇ ਟੁੱਟਣ ਦਾ ਨਾਮ ਨਹੀਂ ਲੈ ਰਹੀ। ਕਹਿੰਦੇ ਹੁੰਦੇ ਨੇ ਕਿ ਹਾਲਾਤ ਹੈ ਜਿਹੜੇ ਉਹ ਜ਼ਰੂਰ ਬਦਲਦੇ ਨੇ, ਪਰ ਇਸ ਪਰਿਵਾਰ ਦੇ ਹਾਲਾਤ ਬਹੁਤ ਸਾਲਾਂ ਤੋਂ ਨਹੀਂ ਬਦਲੇ। ਮੇਰੇ ਨਾਲ ਇਹ ਨੌਜਵਾਨ ਮੌਜੂਦ ਹੈ ਜਿਹੜਾ ਵਿਆਹਾਂ ਸ਼ਾਦੀਆਂ ਦੇ ਵਿੱਚ ਟੈਂਟ ਲਾਉਂਦਾ ਸੀ, ਟੈਂਟ ਲਾਉਣ ਦਾ ਕੰਮ ਕਰਦਾ ਸੀ। ਇੱਕ ਹਾਦਸਾ ਵਾਪਰਦਾ ਹੈ ਜਿਸ ਦੇ ਵਿੱਚ ਇਹ ਆਪਣਾ ਇੱਕ ਪੈਰ ਹੈ ਜਿਹੜਾ ਉਹ ਹਾਦਸੇ ਦਾ ਸ਼ਿਕਾਰ ਹੋ ਜਾਂਦਾ ਇਸ ਦਾ ਉਹ ਪੈਰ, ਜਿਹਦੇ ਕਰਕੇ ਇਹ ਹੁਣ ਕੰਮਕਾਰ ਤੋਂ ਅਸਮਰੱਥ ਹੋ ਗਿਆ। ਉਹਨਾਂ ਦੇ ਮਾਤਾ ਨੇ ਜਿਨ੍ਹਾਂ ਨੂੰ ਕਹਿ ਸਕਦੇ ਹਾਂ ਕਿ ਗੋਡਿਆਂ ਦੀ ਬਿਮਾਰੀ ਹੈ, ਜਿਨ੍ਹਾਂ ਤੋਂ ਕੰਮ ਨਹੀਂ ਹੁੰਦਾ, ਉਹ ਵੀ ਘਰ ਦੇ ਵਿੱਚ ਨੇ। ਔਰ ਇਹਨਾਂ ਦੇ ਪਿਤਾ ਜਿਹੜਾ ਇਹ ਜੋੜਾ ਗੰਢਦੇ ਹੁੰਦੇ ਸੀ ਤੇ ਜੋੜਾ ਗੰਢ ਕੇ ਪਰਿਵਾਰ ਦਾ ਗੁਜ਼ਾਰਾ ਕਰਦੇ ਸੀ, ਪਰ ਹੁਣ ਉਹ ਵੀ ਇਸ ਦੁਨੀਆ ਤੋਂ ਰੁਖਸਤ ਹੋ ਚੁੱਕੇ ਨੇ। ਘਰ ਦੇ ਹਾਲਾਤ ਬਿਆਨ ਨਹੀਂ ਕੀਤੇ ਜਾ ਸਕਦੇ ਕਿਉਂਕਿ ਘਰ ਦੇ ਵਿੱਚ ਚਾਹ ਪੀਣ ਜੋਗੇ ਪੈਸੇ ਵੀ ਨਹੀਂ ਹਨ। ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਤੁਹਾਡਾ?
ਸੁਨੀਲ ਕੁਮਾਰ।
ਸੁਨੀਲ ਕੁਮਾਰ। ਮੈਂ ਜਿਵੇਂ ਸ਼ੁਰੂਆਤ ਦੇ ਵਿੱਚ ਹੀ ਗੱਲ ਕੀਤੀ ਕਿ ਇੱਕ ਹਾਦਸਾ ਵਾਪਰਿਆ ਸੀ, ਕੀ ਹੋਇਆ ਸੀ ਉਸ ਦਿਨ?
ਮੈਂ ਜੀ ਕਿਸੇ ਦੇ ਵਿਆਹ ਉਹ ਮਰਗ 'ਚ ਗਿਆ ਸੀ ਟੈਂਟ ਲਾਉਣ, ਅਤੇ ਉੱਥੇ ਸਵੇਰੇ ਸਵੇਰੇ ਗਿਆ ਚਲਾ 4 ਕੁ ਵਜੇ ਤੇ ਉਹ ਟੈਂਟ ਲਾਉਣਾ ਜ਼ਰੂਰੀ ਸੀ, ਅਤੇ ਉੱਥੇ ਜਾ ਕੇ ਨਾ ਪੈਰ ਤਿਲਸ ਗਿਆ ਉਹਦੇ 'ਚ ਪੌੜੀ ਤੋਂ, ਪੌੜੀ ਹਿੱਲ ਗਈ, ਥੱਲੇ ਡਿੱਗ ਗਈ ਸੀ ਅਤੇ ਫਿਰ ਬਾਅਦ 'ਚ ਹੱਡੀ ਟੁੱਟ ਗਈ ਆਹ ਵਾਲੀ।
ਅੱਛਾ ਅੱਛਾ ਅੱਛਾ।
ਅੱਛਾ, ਪੈਰ ਦੀ ਹੱਡੀ ਟੁੱਟ ਗਈ।
ਪੈਰ ਦੀ ਹੱਡੀ ਟੁੱਟ ਗਈ।
ਠੀਕ ਹੈ ਜੀ।
ਅਤੇ ਉਹਦੇ ਤੋਂ ਬਾਅਦ ਡੇਢ ਮਹੀਨਾ ਹੋ ਗਿਆ ਮੈਂ ਪਿਆ ਨੂੰ, ਅਤੇ ਘਰੇ ਕੁਛ ਵੀ ਨਹੀਂ ਹੈ ਜੀ ਖਾਣ ਪੀਣ ਵਾਸਤੇ, ਉਹ ਵੀ ਬਾਜ਼ਾਰ ਵਾਲੇ ਲਿਆ ਕੇ ਦਿੰਦੇ ਜੀ।
ਅੱਛਾ, ਮਤਲਬ ਪਿੰਡ ਵਾਲੇ ਮਦਦ ਕਰਦੇ ਆ ਥੋੜੀ ਬਹੁਤ?
ਪਿੰਡ ਵਾਲੇ ਮਦਦ ਕਰਦੇ ਆ ਜੀ।
हाँ
ਹਾਂ ਜੀ।
ਅੱਛਾ ਅੱਛਾ, ਇਹਦਾ ਇਲਾਜ ਨਹੀਂ ਤੁਸੀਂ, ਜਿਵੇਂ ਡੇਢ ਮਹੀਨਾ ਪਹਿਲਾਂ ਦੀ ਗੱਲ ਹੈ, ਇਹ ਇਲਾਜ ਨਹੀਂ ਕਰਵਾਇਆ ਸਰਕਾਰੀ ਹਸਪਤਾਲਾਂ 'ਚ?
ਇਲਾਜ ਜੀ ਮੈਂ ਸਰਕਾਰੀ ਹਸਪਤਾਲ ਮਲੋਟ ਵੀ ਗਿਆ ਸੀ ਜੀ।
ਹੂੰ ਹੂੰ
ਪਹਿਲਾਂ ਮੈਂ ਫਾਜ਼ਿਲਕਾ ਗਿਆ ਸੀ, ਫਾਜ਼ਿਲਕਾ ਉਹਨੇ ਕਹਿੰਦਾ ਆਪਰੇਸ਼ਨ ਹੋਊਗਾ ਜੀ।
ਅੱਛਾ।
ਉੱਥੋਂ ਫਿਰ ਬਾਅਦ 'ਚ ਉਹ ਕਹਿੰਦਾ ਜਿਹੜਾ ਹੈਗਾ ਮਾਲਕ ਹੈਗਾ ਟੈਂਟ ਵਾਲਾ, ਉਹ ਕਹਿੰਦਾ ਆਪਾਂ ਐਂ ਕਰਦੇ ਮਲੋਟ ਜਾਂਦੇ ਹਾਂ।
ਹੂੰ
ਮਲੋਟ ਗਏ ਚਲੇ ਜੀ। ਮਲੋਟ ਉਹ ਡਾਕਟਰ ਕਹਿੰਦਾ ਉਹਦਾ ਪੱਟਾ ਬੰਨ੍ਹਦੇ ਨੇ ਕੱਚਾ, ਫਿਰ ਬਾਅਦ 'ਚ ਪੱਟਾ ਪੱਕਾ ਬੰਨਾਂਗੇ।
ਹੂੰ ਹੂੰ
ਫਿਰ ਪਹਿਲਾਂ ਕੱਚਾ ਬਣਾਇਆ, ਫਿਰ ਬਾਅਦ 'ਚ ਪੱਕਾ ਬਣਤਾ ਜੀ।
ਹੂੰ
ਅਤੇ ਬਾਅਦ 'ਚ ਕਹਿੰਦਾ ਇਹਦਾ ਆਪਰੇਸ਼ਨ ਹੀ ਹੋਣਾ ਸੀ ਜੀ, ਤੇਰੇ ਨਾਲ ਕੋਈ ਬੰਦਾ ਹੁੰਦਾ ਪਿੰਡ ਦਾ।
ਹੂੰ
ਮੈਂ ਕਿਹਾ ਪਹਿਲਾਂ ਤੁਸੀਂ ਲਾਰਾ ਲਾ ਰੱਖਿਆ ਜੀ ਡਾਕਟਰ ਸਾਹਿਬ, ਹੁਣ ਤੁਸੀਂ ਫਿਰ ਬਾਅਦ 'ਚ ਕਹਿੰਦੇ ਹੁਣ ਆਪਰੇਸ਼ਨ ਹੋਊਗਾ।
ਅੱਛਾ
ਹੁਣ ਕਹਿੰਦੇ ਸਾਡੇ ਕੋਲ ਹੈ ਹੀ ਨਹੀਂ ਆਪਰੇਸ਼ਨ, ਤੁਸੀਂ ਜਾਂ ਬਠਿੰਡੇ ਜਾਓ ਜਾਂ ਬਾਦਲ ਜਾਓ।
ਅੱਛਾ, ਫਿਰ ਤੁਸੀਂ ਉੱਥੇ ਗਏ ਜਾਂ ਨਹੀਂ ਗਏ?
ਇੰਨੇ ਨਹੀਂ ਗਏ। ਫਿਰ ਅਬੋਹਰ ਕਿਸੇ ਭਰਾਵਾਂ ਨੇ, ਅਬੋਹਰ ਕਿਸੇ ਭਰਾ ਨੇ ਮਦਦ ਕੀਤੀ, ਅਬੋਹਰ ਉਹਨੇ ਲਿਆ ਕੇ ਗਏ ਸੀ ਮੈਨੂੰ। ਅਬੋਹਰ ਉਹਨੇ ਆਹ ਪੱਟਾ ਬੰਨ੍ਹ ਕੇ ਦਿੱਤਾ ਜੀ।
ਅੱਛਾ, ਕੋਈ ਫਰਕ ਹੈ ਜਾਂ ਨਹੀਂ?
ਮਾੜਾ ਮੋਟਾ ਹੀ ਫਰਕ, ਉਹਨਾਂ ਹੈ ਨਹੀਂ ਜੀ ਨਾ।
ਉਹਨਾਂ ਹੈ ਨਹੀਂ। ਹੁਣ ਫਿਰ ਕੋਈ ਕੰਮ ਨਹੀਂ ਕਰ ਸਕਦੇ ਤੁਸੀਂ, ਜਾਂਦੇ ਨਹੀਂ ਕਿਤੇ ਵੀ?
ਕੰਮ ਕੁਛ ਵੀ ਨਹੀਂ ਕਰ ਸਕਦੇ, ਕਿਤੇ ਨਹੀਂ ਜਾਂਦੇ। ਡੇਢ ਮਹੀਨਾ ਅਗਰ ਘਰੇ ਨਾ ਰੋਟੀ ਖਾਣ ਜੋਗਰੇ, ਦਾਲ ਵੀ ਹੁੰਦੀ ਹੈ, ਉਹ ਦਾਲ ਵੀ ਮਸਾਂ ਹੀ, ਅਤੇ ਨਾ ਕੁਛ ਹੈ ਨਹੀਂ ਜੀ ਘਰੇ, ਖਰਚੇ ਵਾਸਤੇ ਪੈਸੇ ਨਹੀਂ।
ਅੱਛਾ, ਮਤਲਬ ਫਿਰ ਕਿਵੇਂ ਚੱਲਦਾ ਘਰ ਦਾ ਸਰਕਲ, ਕਿਵੇਂ ਚੱਲਦਾ?
ਆ ਬਸ ਪਿੰਡ ਵਾਲੇ ਆ ਬਾਜ਼ਾਰ ਵਾਲਿਆਂ ਨੇ ਵਿਚਾਰਿਆਂ ਨੇ ਸੌਦਾ ਲਿਆ ਕੇ ਦੇ ਦਿੱਤਾ, ਕਿਸੇ ਨੇ 2 ਕਿੱਲੋ ਖੰਡ ਲਿਆ ਤੀ, ਕਿਸੇ ਨੇ ਇੱਕ ਚਾਹ ਪੱਤੀ ਲਿਆ ਤੀ, ਔਰ ਰਲ ਮਿਲ ਕੇ ਲਿਆ ਕੇ ਦੇ ਤਾ ਜੀ।
ਹੂੰ
ਬਸ ਉਹੀ ਉਹੀ ਹਾਂ, ਹੋਵੇ ਤਾਂ ਖਾ ਲੈਂਦੇ ਹਾਂ ਜੀ, ਨਹੀਂ ਹੁੰਦਾ ਤਾਂ ਨਹੀਂ ਖਾ ਸਕਦੇ।
ਹੋਵੇ ਤਾਂ ਖਾ ਲੈਂਦੇ ਹੋ, ਨਾ ਹੋਵੇ ਤਾਂ ਨਹੀਂ ਤਾਂ ਨਹੀਂ ਖਾਂਦੇ।
ਹਾਂ ਜੀ।
ਅੱਛਾ, ਬਈ ਮੈਂ ਜਿਵੇਂ ਸ਼ੁਰੂਆਤ 'ਚ ਇਹ ਗੱਲ ਵੀ ਕੀਤੀ ਕਿ ਤੁਹਾਡੇ ਫਾਦਰ ਸਾਹਿਬ ਇੱਥੇ ਜੋੜੇ ਗੰਢਣ ਦਾ ਕੰਮ ਕਰਦੇ ਹੁੰਦੇ ਸੀ।
ਹਾਂ ਜੀ, ਹਾਂ ਜੀ।
हाँ हाँ
ਉੱਥੇ ਬਾਜ਼ਾਰ ਦੇ ਵਿੱਚ ਸੀ ਦੁਕਾਨ ਜੀ ਉਹਦੀ, ਔਰ ਉਹ ਜੋੜੇ ਗੰਢਦਾ ਸੀ, ਜੋੜੇ ਗੰਢਦਾ ਗੰਢਦਾ ਤਾਂ ਫਿਰ ਬਾਅਦ 'ਚ ਉਹ ਮਾੜੀ ਸ਼ਰਾਬ ਪੀਣ ਲੱਗ ਗਿਆ ਸੀ ਅਤੇ ਉਹਦੇ ਹੋ ਗਈ ਟੀਵੀ, ਅਤੇ ਉਹ ਡੈਥ ਹੋ ਗਈ ਟੀਵੀ ਕਰਕੇ।
ਅੱਛਾ। ਅੱਛਾ। ਅੱਛਾ, ਟੀਵੀ ਕਰਕੇ ਡੈਥ ਹੋ ਗਈ।
ਔਰ ਇੱਕ ਮੇਰਾ ਭਰਾ ਵੀ ਸੀ, ਅਤੇ ਉਹ ਤਾਂ ਜੀ ਉਹਦਾ ਨਾਂ ਕੀ ਆ, ਉਹ ਮਾੜਾ ਮੋਟਾ ਨਸ਼ਾ ਨੁਸ਼ਾ ਕਰਦਾ ਸੀ।
ਕਿੰਨੇ ਕੁ ਸਾਲ ਉਹਨਾਂ ਨੇ? ਅੱਛਾ।
ਉਹ ਪੁਲਿਸ ਵਾਲੇ ਚੱਕ ਕੇ ਲੈ ਗਏ ਉੱਧਰੋਂ।
ਹੂੰ
ਮੈਂ ਚਲੋ ਸਹਾਰਾ ਹੋਊਗਾ, ਉਹ ਸਹਾਰਾ ਵੀ ਟੱਪ ਗਿਆ ਚਲਿਆ ਜੀ।
ਹੂੰ ਕਦੋਂ ਕੁ ਦੀ ਗੱਲ ਆ?
ਆਹ ਹੋ ਗਿਆ ਜੀ ਮਹੀਨਾ ਕੁ, ਜਦੋਂ ਹੀ ਉਹ ਡੇਢ ਮਹੀਨਾ ਹੀ ਉਹਨੂੰ ਸਮਝ ਲਓ ਜੀ, ਜਦੋਂ ਮੇਰੇ ਸੱਟ ਵੱਜੀ ਉਦੋਂ ਹੀ ਲੈ ਗਏ ਸੀ।
ਅੱਛਾ, ਉਹ ਵੀ ਨਹੀਂ ਰਿਹਾ ਮਤਲਬ?
ਹਾਂਜੀ। ਉਹ ਵੀ ਨਹੀਂ ਹੈਗਾ, ਉਹ ਤਾਂ ਜੇਲ੍ਹ 'ਤੇ ਹੈ ਜੀ।
ਅੱਛਾ, ਪਹਿਲਾਂ ਕੋਈ ਮਦਦ ਕਰਦਾ ਹੁੰਦਾ ਸੀ ਮਾੜੀ ਮੋਟੀ ਘਰੇ ਕਿ ਨਹੀਂ?
हाँ, माड़ा मोटा करा करे।
ਮਾੜਾ ਮੋਟਾ ਕਰਦਾ ਜੀ।
ਜਾਂਦਾ ਹੁੰਦਾ ਸੀ ਦਿਹਾੜੀ ਦੱਪਾ?
हाँ, जा करे।
ਮਾੜਾ ਮੋਟਾ ਦਿਹਾੜੀ ਜਾਂਦਾ ਹੁੰਦਾ ਸੀ ਜੀ। ਉਹ 300 ਲਿਆਂਦਾ, ਕਦੇ 400, ਤੁਹਾਨੂੰ ਪਤਾ ਹੀ ਇੰਨੀ ਕੁ ਦਿਹਾੜੀ ਹੈ ਜੀ।
ਹੂੰ
ਅਤੇ ਕਦੇ ਖਰਚੇ ਵਾਸਤੇ ਕੋਈ ਦਵਾਈ ਲਿਆ ਦਿੰਦਾ ਸੀ, ਉਹੀ ਪੂਰੇ ਹੋ ਜਾਂਦੇ ਸੀ। ਇੰਨੇ ਘਰ 'ਚ ਜੁੜਦੇ ਨਹੀਂ ਸੀ ਜੀ ਪੈਸੇ।
ਅੱਛਾ। ਅੱਛਾ ਅੱਛਾ, ਵੀ ਮੈਂ ਨਾ ਜਿਵੇਂ ਤੁਸੀਂ ਗੱਲ ਕੀਤੀ ਵੀ ਫਾਦਰ ਸਾਹਿਬ ਜੋੜੇ ਗੰਢਣ ਦਾ ਕੰਮ ਕਰਦੇ ਸੀ, ਕਿੰਨੇ ਕੁ ਸਾਲਾਂ ਤੋਂ ਇਹ ਕੰਮ ਕਰ ਰਹੇ ਸੀਗੇ?
ਹਾਂਜੀ। ਉਹ ਸ਼ੁਰੂ ਤੋਂ ਹੀ ਕਰਨ ਲੱਗ ਗਏ ਸੀ।
हाँ, जोड़ा ही गंडा करिए।
ਅੱਛਾ, ਜਦੋਂ ਦਾ ਤੁਹਾਡਾ ਵਿਆਹ ਹੋਇਆ ਉਦੋਂ ਤੋਂ ਹੀ ਜੋੜੇ ਗੰਢਦੇ ਸੀ?
हाँ, जोड़ा ही गंडदा सी।
ਅੱਛਾ, ਤੇ ਫਿਰ ਬੱਚਿਆਂ ਨੂੰ ਦੀ ਪੜ੍ਹਾਈ ਲਿਖਾਈ ਜਾਂ ਸਰਕਾਰੀ?
कुछ नहीं कराई, गरीबी में दिन काटा से तो भूख पीस बहुत भूख देखी मैंने तो बहुत ही भूख देखी है इस घर तो बिच आई मैं तो बहुत ही दुखी हाँ।
ਨਹੀਂ।
ਅੱਛਾ।
हाँ, मैं तो तन ते कपड़े भी नहीं जुड़ते किसी दा अगे ਕਦੇ ਨਹੀਂ ਰੋਈ ਮੈਂ ਤਾਂ ਜਾ ਕੇ ਨਹੀਂ।
ਹੂੰ।
ਹਾਂ, ਘਰ ਦੇ ਵਿੱਚ ਕੋਈ ਨੂਣ ਦਾਣਾ ਹੋਵੇ ਤਾਂ ਖਾ ਲਵੇਂ, ਨਹੀਂ ਕਿਸੇ ਦੇ ਕੋਲ ਅਸੀਂ ਮੈंने ਅੱਜ ਤੋੜੀ ਚਟਣੀ ਨਹੀਂ ਮੰਗੀ।
ਅੱਛਾ।
ਹਾਂ, ਹੁਣ ਬਈ ਚੱਲ ਮੁੰਡੇ ਤੇ ਸੱਟ ਵੱਜ ਗਈ ਤਾਂ ਵਿਚਾਰਾ ਗਰੀਬ ਨੂੰ ਉਹ ਸਹਾਰਾ ਦੇਈ ਜਾਂਦੇ ਨੇ, ਚੱਲ ਕੋਈ ਨਹੀਂ ਵੀ ਮਾਂ ਦੇ ਕੋਲ ਵੀ ਨਹੀਂ ਹੁੰਦਾ ਤਾਂ ਪੁੱਤ ਕੋਲ ਵੀ ਨਹੀਂ ਹੁੰਦਾ।
ਹੂੰ। ਹੂੰ।
ਹਾਂ।
ਕੰਮ ਧੰਦਾ ਵਧੀਆ ਕਰਦਾ ਸੀ ਮੁੰਡਾ ਮਾਤਾ?
ਹਾਂ, ਦਿਹਾੜੀ ਲੱਗਿਆ ਸੀ, 400 ਰੁਪਏ ਦਿਹਾੜੀ ਲਿਆਂਦਾ ਸੀ।
ਹਾਂ। ਅੱਛਾ।
ਤਾਂ ਚੱਲ ਵੀ ਮਾੜਾ ਮੋਟਾ ਸਾਡਾ ਘਰ ਦਾ ਗੁਜ਼ਾਰਾ ਚੱਲ ਜਾਂਦਾ ਸੀ।
ਹੁਣ ਮਸ਼ੀਨ ਵੀ ਲਿੱਤੀ ਹੈ, ਮਸ਼ੀਨ ਵੀ ਲਿੱਤੀ ਸੀ, ਉਹਦੀ ਕਿਸ਼ਤ ਅਜੇ ਪਈ ਆ। ਉਹ ਵੀ ਮਸ਼ੀਨ ਵਾਲਾ ਵੀ ਕਹਿੰਦਾ ਉਹਦਾ ਕੱਲ੍ਹ ਜਾਂ ਪਰਸੋਂ ਮਸ਼ੀਨ ਲੈ ਜਾਊਂਗਾ।
ਕਿਹੜੀ ਮਸ਼ੀਨ?
ਉਹ ਕੱਪੜੇ ਧੋਣ ਵਾਲੀ।
ਉਹ ਕੱਪੜਾ ਧੋਣ ਵਾਲੇ
ਅੱਛਾ।
ਮੈਂ ਚੱਲ ਮੇਰੀ ਮਾਤਾ ਕੋਲ ਤਾਂ ਹੁੰਦੇ ਨਹੀਂ, ਮੈਂ ਮਸ਼ੀਨ ਲਿਆ ਕੇ ਰੱਖ ਰੱਖੀ।
ਲਈ, ਮੇਰੇ ਕੋਲ ਆਉਂਦਾ ਨਹੀਂ ਇਹ ਕੰਮ।
ਅੱਛਾ।
ਉਹਦੇ ਕੋਲ ਉਹ ਕਹਿੰਦਾ ਵੀ ਕਿਸ਼ਤ ਦੇ ਕੇ ਜਾਓ, ਅਤੇ ਕਿਸ਼ਤ ਜੋ ਕਿਸ਼ਤ
ਕਿਸ਼ਤ ਕਿੱਥੋਂ ਨਿਕਲੇ ਜਦੋਂ
ਹਾਂ,
ਨਿਕਲਦੀ
ਦਿਹਾੜੀ ਨਹੀਂ ਬਣੀ?
ਕੰਮ ਹੀ ਨਹੀਂ ਆਉਂਦਾ,
ਨਹੀਂ ਜੀ।
ਹੂੰ।
ਕੀ ਕਰੀਏ।
ਅੱਛਾ, ਮਾਤਾ, ਪੈਨਸ਼ਨ ਪੁਨਸ਼ਨ ਨਹੀਂ ਵੱਜੀ
ਨਹੀਂ, ਅਜੇ ਤਾਂ ਨਹੀਂ ਵੱਜੀ ਮੇਰੀ ਪੈਨਸ਼ਨ, ਮੈਂ ਦੋ ਵਾਰੀ ਜਾਇਆ ਹੀ।
ਮੈਂ ਬਹੁਤ
ਹੂੰ।
ਹਾਂ, ਫਾਰਮ ਵੀ ਭਰ ਭਰ ਕੇ ਦੇ ਦਿਆ ਮੈंने तो।
ਅੱਛਾ।
और ਕਹਿੰਦਾ ਅਜੇ।
ਕਾਰਨ ਕੀ ਨੇ?
ਹਾਂ,
ਕਾਰਨ ਕੀ ਹੈ, ਕਾਹਤੋਂ ਨਹੀਂ ਪੈਨਸ਼ਨ?
ਕੀ ਪਤਾ ਕੀ ਨਹੀਂ ਬਣਦੀ, ਕੀ ਰੱਬ ਹੀ ਜਾਣਦਾ ਮੇਰਾ ਤਾਂ।
ਉਹ ਕਹਿੰਦੇ ਕਦੇ ਕਦੇ ਕਹਿੰਦੇ ਨਹੀਂ ਉਮਰ ਘੱਟ ਹੈ ਜੀ,
ਹਾਂ, ਕੀ ਕਹਿੰਦਾ, ਕਦੇ ਤੱਕ ਇਹ ਉਮਰ ਬਾਹਲੀ ਹੈਗੀ ਹੈ, ਕਦੇ ਕਹਿੰਦੇ ਤੇਰੀ ਘੱਟ ਹੈ, ਗਲਤ ਹੋ ਗਿਆ ਕਾਰਟ, ਉਹ ਕਾਰਟ ਵੀ ਸਹੀ ਕਰਾ ਲਿੱਤਾ ਹੁਣ ਤਾਂ।
ਉਮਰ ਘੱਟ ਆ।
ਨਹੀਂ, ਵਿਧਵਾ ਪੈਨਸ਼ਨ ਤਾਂ ਮਿਲਣੀ ਚਾਹੀਦੀ ਸੀ।
ਹਾਂ, ਤਾਂ ਉਹ ਟਿਕਟ ਲੈ, ਉਹ ਸਰਟੀਫਿਕੇਟ ਹੁੰਦੀ ਹੈ ਨਾ,
ਕਿੰਨਾ ਸਮਾਂ ਹੋ ਗਿਆ ਤੁਹਾਡੇ ਘਰ ਵਾਲੇ ਦੀ ਡੈਥ ਨੂੰ?
ਹੁਣ 2 ਸਾਲ ਹੋ
ਉਹ ਵੀ ਲੈ ਕੇ ਗਏ ਸੀ ਅਸੀਂ ਤਾਂ।
ਅੱਛਾ।
ਇਹਦੇ ਪਿਓ ਦੀ।
ਕੋਈ ਸਰਕਾਰ ਦੇ ਵੱਲੋਂ ਕੋਈ ਰਾਸ਼ਨ ਜਿਹੜਾ ਦਿੰਦੇ ਆ ਗਰੀਬਾਂ ਨੂੰ, ਉਹ ਵੀ ਨਹੀਂ ਮਿਲਦਾ?
ਹਾਂ, ਕੋਈ ਸੁਣਾਈ ਨਾ ਕਰ। ਉਹ ਕਿੱਥੇ ਮਿਲੇ, ਇਹਦੇ ਸੱਟ ਵੱਜ ਗਈ, ਮੇਰੇ ਕੋਲ ਨਾ ਤੁਰ ਜਾਵੇ।
ਗਏ। ਕੋਈ ਜਾਂਦਾ ਨਹੀਂ, ਕਣਕ ਉੱਥੇ ਰੁਕੀ ਪਈ ਡਿਪੂ 'ਤੇ, ਡਿਪੂ 'ਤੇ ਰੱਖ ਦਿੰਦੇ।
ਹਾਂ, ਤਾਂ ਉਹ ਕਣਕ ਸਾਡੀ ਉਹ ਰੱਖ ਲੈਂਦੇ ਨੇ, ਅਸੀਂ ਉਵੇਂ ਉਵੇਂ ਬਸ।
ਅੱਛਾ।
ਹਾਂ।
ਨਾਲੇ ਕਹਿੰਦੇ ਆ ਕਿ ਵੀ ਅਸੀਂ ਤਾਂ ਘਰ ਘਰ ਰਾਸ਼ਨ ਪਹੁੰਚਾਉਂਦੇ ਆ।
ਨਹੀਂ, ਕੁਛ ਵੀ ਨਹੀਂ ਬਚਦਾ, ਕੁਛ ਵੀ ਨਹੀਂ
ਨਹੀਂ ਨਹੀਂ, ਕੁਛ ਨਹੀਂ ਪਹੁੰਚਾਉਂਦੇ, ਕੁਛ ਨਹੀਂ ਪਹੁੰਚਾਉਂਦੇ।
ਕੁਛ ਨਹੀਂ ਪਹੁੰਚਾਉਂਦੇ।
ਬਚਾਉਂਦੇ।
ਹਾਂ ਹਾਂ, ਸਾਡੀ ਤਾਂ ਪੰਜਾਬ ਵਾਰੀ ਕਣਕ ਰੱਖੀ ਉਹਨਾਂ ਨੇ।
ਅੱਛਾ। 50 ਵਾਰੀ?
ਹਾਂ।
ਅੱਛਾ।
ਹਾਂ, ਸਾਨੂੰ ਤਾਂ ਇਹ ਨਹੀਂ ਆਖਿਆ ਲੈ ਵੀ ਚੱਲ ਇਹਦੇ ਕੋਲ ਨਾ ਤੁਰੋ ਜਾਵੇ, ਚੱਲ ਕਿਸੇ ਨੂੰ ਆਖ ਵੀ ਇਹਨਾਂ ਦੀ ਕਣਕ ਘਰੇ ਹੀ ਪਹੁੰਚਾ ਦੇ, ਕਿ ਸਾਰਾ ਦਿੰਦੇ ਅਗਲੇ ਹੈਂ।
ਹੂੰ। ਹੂੰ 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 ਹੂੰ।
ਹਾਂ,
ਪਿੰਡ ਦੇ ਮੋਹਤਬਾਰ ਬੰਦੇ ਜੇ ਜਾ ਕੇ ਕਹਿਣ ਵੀ ਭਾਈ ਉਹਨਾਂ ਦੇ ਘਰੇ ਕਣਕ ਸਿੱਟ ਕੇ ਆਓ, ਤਾਂ ਵੀ ਨਹੀਂ ਮਿਲਦੀ, ਜਾਂ ਕਦੇ ਕੋਸ਼ਿਸ਼ ਨਹੀਂ ਕੀਤੀ?
ਕੋਸ਼ਿਸ਼ ਭਲੀ ਕੌਣ ਕਰੇ, ਤੂੰ ਆਪ ਸਿਆਣੀ ਹੈ ਦੇਖ।
ਹੂੰ।
ਹਾਂ,
ਕੋਈ ਕੋਸ਼ਿਸ਼ ਨਹੀਂ ਕਰਦਾ ਇਸ ਚੀਜ਼ ਲਈ, ਤੇ ਨਾ ਹੀ ਉਹ ਦਿੰਦੇ ਆ।
ਹਾਂ ਹਾਂ।
ਅੱਛਾ।
ਉਹ ਕਹਿੰਦੇ ਵੀ ਆਪ ਆਣ ਉਹ, ਸਾਡੇ ਕੋਲ ਤੁਰਨਾ ਜਾਂ ਕੋਈ ਸਾਧਨ ਨਾ ਹੈ, ਚੱਲ ਬੇਕਈ ਬੰਦਾ ਚਲੋ ਜਾਵੇ।
ਹੂੰ। ਹੂੰ।
ਹੈਂ, ਹੁਣ ਤੁਰੇ ਹੀ ਨਾ ਜਾਵੇ, ਕੀ ਕਰੀਏ ਦੱਸ।
ਅੱਛਾ।
ਹਾਂ, ਤੁਰੇ ਜਾਵੇ ਤਾਂ ਫਿਰ ਅਸੀਂ ਜਾਈਏ।
ਬਿਲਕੁਲ।
ਹਾਂ।
ਜੀ। ਮਾਤਾ ਜੀ ਪਹਿਲਾਂ ਕੰਮ ਧੰਦਾ ਕਰਦੇ ਹੁੰਦੇ ਸੀ ਜਦੋਂ
ਹਾਂ, ਪਹਿਲਾਂ ਕਰਦੇ
ਹਾਂ,
ਸਵਸਥ ਸੀ?
ਜਦੋਂ ਜਦੋਂ ਕਹਿੰਦੇ
ਕਰ ਕਰੀਆ।
ਅੱਛਾ, ਕੀ ਕਰਦੇ ਹੁੰਦੇ ਸੀ ਮਾਂ?
ਗੋਡੇ
ਮੈਂ ਦਿਹਾੜੀ ਮਜ਼ਦੂਰੀ ਕਰਦੀ ਬਸ ਬੱਲੇ, ਹੋਰ ਤਾਂ ਕੀ ਹੈ।
ਅੱਛਾ, ਹੁਣ ਕੀ ਦਿੱਕਤ ਕੀ ਆ ਸਰੀਰ ਨੂੰ, ਕੀ ਦਿੱਕਤ ਆ?
ਮੈਂ ਤਾਂ ਹੁਣ ਇਹ ਜੋੜ ਦੁਖੇ, ਢੂਈ ਦੁਖਦੀ ਹੈ, ਸਾਰਾ ਬਦਨ ਹੀ ਦੁਖਦਾ ਮੇਰਾ ਤਾਂ।
ਇੱਕ ਜੂਰੀ ਹੈਗੀ ਇਹਦੀ, ਜੂਰੀ ਹੈਗੀ ਹੈ,
ਮੰਜੇ ਤੇ ਪਏ ਹੋ ਯਾਨੀ ਕਿ?
ਹਾਂ, ਮੰਜਾ ਪਈ ਹਾਂ।
ਕੋਈ ਰੋਟੀ ਟੁੱਕ ਵੀ ਨਹੀਂ ਪੱਕਦਾ ਖੁਦ ਤੋਂ?
ਹੁਣ ਕੁੜੀ ਕਰਦੀ ਵਿਚਾਰੀ ਜਦੋਂ ਦੀ ਆਈ ਹੈ।
ਭਾਂਜੀ ਆਈ ਹੋਈ ਹੈ।
ਅੱਛਾ।
ਹਾਂ, ਪਹਿਲੇ ਮੈਂ ਕਰ ਲੈਂਦੀ ਸੀ, ਮਾੜਾ ਮੋਟਾ ਘਰ ਦਾ ਕੰਮ ਕਰ ਲੈਂਦੀ ਸੀ।
ਹੂੰ।
ਹੁਣ ਚੱਲ ਛੋਰੀ ਕਰ ਲਵੇ, ਮੇਰੀ ਦੋਹਤੀ ਕਰ ਲੈਂਦੀ ਹੈ।
ਜੀ। ਬਈ ਪੜ੍ਹਾਈ ਕਿੰਨੀ ਕੀਤੀ ਹੈ ਤੁਸੀਂ?
ਹਾਂ।
ਪੜ੍ਹਾਈ ਜੀ ਦੋ ਪਹਿਲੀ ਦੂਜੀ 'ਚ ਹੀ ਬਸ ਹਟ ਗਏ, ਉਹ ਘਰ ਦੀ ਪ੍ਰੋਬਲਮ ਦੇਖ ਕੇ।
ਕਿਉਂ ਹਟ ਕਾਹਤੋਂ ਗਏ ਸੀ?
ਅੱਛਾ।
ਡੈਡੀ ਜਦੋਂ ਨਹੀਂ ਕਮਾਉਂਦਾ ਹੁੰਦਾ, ਡੈਡੀ ਵੀ ਜੇਲ੍ਹ 'ਚ ਗਿਆ ਚਲਿਆ ਸੀ, ਫਿਰ ਘਰੇ ਫਿਰ ਭੁੱਖ ਮਰੀ ਹੋ ਗਈ, ਉਸ ਕਰਕੇ ਮੈਂ ਫਿਰ ਦਿਹਾੜੀ ਕਰਨ ਲੱਗ ਗਿਆ।
ਅੱਛਾ। ਅੱਛਾ।
ਮੈਂ ਕਿਹਾ ਚੱਲ ਮਾਤਾ ਨਾ ਡੈਡੀ ਹੈਗਾ ਨਾ ਮੇਰਾ ਭਰਾ ਸੀ ਇੱਥੇ, ਅਤੇ ਉਸ ਕਰਕੇ ਮੈਂ ਦਿਹਾੜੀ ਤੇ ਲੱਗ ਗਿਆ।
ਪਹਿਲੀ ਦੂਜੀ ਕਲਾਸ 'ਚ ਹੀ ਤੁਸੀਂ ਦਿਹਾੜੀ ਕਰਨ ਜਾ ਵੜਦੇ ਸੀ?
ਹੋਰ।
ਕਿੱਥੇ ਜਾਂਦੇ ਹੁੰਦੇ ਸੀ?
ਦਿਹਾੜੀ?
ਹਾਂ।
ਦਿਹਾੜੀ ਤਾਂ ਕਿੰਨੂ ਤੋੜਨ ਜਾਂਦੇ ਹੁੰਦੇ ਸੀ।
ਕਿੰਨੂ ਤੋੜਨ ਜਾਂਦੇ ਹੁੰਦੇ ਸੀ?
ਕਿੰਨੂ ਤੋੜਿਆ ਕਿਤੇ ਕੋਈ।
ਕਿੰਨੀ ਦਿਹਾੜੀ ਮਿਲਦੀ ਹੁੰਦੀ ਸੀ ਬਈ?
ਦਿਹਾੜੀ ਜੀ ਜਦੋਂ ਹੈਗੀ 200 ਰੁਪਈਆ ਸੀ।
200 ਰੁਪਇਆ। ਬੱਚੇ ਨੂੰ ਵੀ ਇੰਨੀ ਦਿਹਾੜੀ ਮਿਲ ਜਾਂਦੀ ਸੀ? ਕਿਉਂਕਿ ਪਹਿਲੀ ਦੂਜੀ ਚ ਜਦੋਂ ਤੁਸੀਂ ਜਾਂਦੇ ਸੀ ਉਦੋਂ?
ਨਹੀਂ, ਬੱਚੇ ਨੂੰ ਨਹੀਂ ਮਿਲਦੀ ਸੀ। ਨਹੀਂ,
ਨਹੀਂ ਨਹੀਂ, ਜਦੋਂ ਥੋੜੀ ਸੀ।
ਅੱਛਾ।
ਪਹਿਲਾਂ ਜਦੋਂ ਥੋੜ੍ਹੀ ਸੀ ਬੰਦੇ 200 ਸੀ, ਔਰ ਜਦੋਂ ਹੈਗੇ ਸੀ ਜਵਾਕਾਂ ਦੀ 50-60 ਰੁਪਏ ਸੀ।
ਜਦੋਂ 50 ਕੁ ਰੁਪਈਏ, 60 ਰੁਪਈਏ ਹਾਂ, 50-60 ਰੁਪਈਏ ਹੀ ਹੁੰਦੇ ਸੀ ਜਦੋਂ ਤਾਂ।
ਅੱਛਾ।
ਹਾਂ ਜੀ, ਮੈਂ ਇਕੱਠੇ ਕੁੱਠੇ ਕਰ ਦਿੰਦਾ ਸੀ, ਉਹਨਾਂ ਨੂੰ ਪਤਾ ਤੋਂ ਚੜ੍ਹ ਜਾਂਦਾ ਜਵਾਕ ਜੀ, ਅਤੇ
ਹਾਂ
ਹੂੰ ਹੂੰ ਹੂੰ।
ਟਾਹਣੀ ਟੂਣੀ ਨਹੀਂ ਟੁੱਟਦੀ ਜੀ, ਉਸ ਕਰਕੇ ਉਹਨਾਂ ਨੇ ਲਾ ਲਿਆ 100 ਰੁਪਇਆ ਦੇ ਦਿੰਦੇ ਸੀ, ਬਸ ਘਰ ਦਾ
ਅੱਛਾ।
ਹਾਂ
ਗੁਜ਼ਾਰਾ ਹੋ ਜਾਂਦਾ ਸੀ।
ਕਿੰਨੂ ਤੋੜ ਤੋੜ ਗੁਜ਼ਾਰਾ ਕਰਦੇ ਸੀ?
ਕਿੰਨੂ ਤੋੜ ਤੋੜ ਕੇ। ਹਾਂ ਜੀ।
ਹਾਂ ਹਾਂ।
ਅੱਛਾ। ਫਿਰ ਕਿਤੇ ਨਾ ਕਿਤੇ ਪਛਤਾਵਾ ਹੁੰਦਾ ਵੀ ਜੇ ਪੜ੍ਹਾਈ ਕੀਤੀ ਹੁੰਦੀ।
ਹਾਂ, ਇਹ ਤਾਂ ਹੈ ਹੀ, ਉਹ ਤਾਂ ਹੁਣ ਵੀ ਪਛਤਾਵਾ ਕਰਦੇ ਹਾਂ ਜੀ।
ਹੁੰਦਾ ਹੀ ਹੁਣ, ਹੁੰਦਾ ਵਾਧੂ ਹੀ ਹੁੰਦਾ, ਹੋਰ ਕੀ ਕਰੇ।
ਹੂੰ।
ਪੜ੍ਹਾਈ ਕਰੀ ਹੁੰਦੀ ਤਾਂ ਹੁਣ ਇੱਥੇ ਥੋੜ੍ਹੀ ਹੋਣੇ ਸੀ ਜੀ, ਆਹ ਮੁਕਾਮ 'ਤੇ ਨਹੀਂ ਹੋਣੇ ਸੀ, ਅੱਗੇ ਕਿਤੇ ਹੋਰ ਹੋ ਜਾਣੇ ਆ।
ਹੂੰ।
ਅਤੇ ਬਾਕੀ ਹੁਣ ਕੀ ਕਰੀਏ, ਕਿਸਮਤਾਂ ਦੀ ਖੇਲ ਹੈ ਜੀ।
ਹੂੰ। ਬਈ ਮੈਂ ਆਪਣੇ ਚੈਨਲ ਦੇ ਮਾਧਿਅਮ ਦੌਰਾਨ ਬੇਨਤੀ ਕਰੂੰਗੀ ਕਿ ਜੇ ਕੋਈ ਦਾਨਵਾਨ ਸੱਜਣ ਹੈ ਤੇ ਉਹ ਇਹਨਾਂ ਦੀ ਮਦਦ ਕਰ ਸਕਦਾ। ਅੱਛਾ। ਨਹੀਂ, ਜਿਹੜੀ ਕਲੋਨੀਆਂ ਦਿੰਦੇ ਨੇ ਜਾਂ ਕਮਰੇ ਦਿੰਦੇ ਨੇ, ਕੁਛ ਨਹੀਂ ਮਿਲਿਆ ਉਹਨਾਂ ਚੋਂ ਵੀ?
ਬਹੁਤ ਔਖਾ ਜੀ,
ਨਾ ਨਾ, ਕਦੇ ਨਹੀਂ ਸਾਨੂੰ
ਸਾਨੂੰ ਨਹੀਂ ਮਿਲਿਆ ਜੀ।
ਨਾ ਤੁਹਾਨੂੰ ਰਾਸ਼ਨ ਮਿਲ ਰਿਹਾ, ਨਾ ਤੁਹਾਨੂੰ ਪੈਨਸ਼ਨ ਮਿਲ ਰਹੀ ਹੈ, ਨਾ
ਨਾ
ਹਾਂ,
ਨਾ ਨਾ।
ਮਕਾਨ ਦਿੱਤੇ ਗਏ।
ਇੱਕ ਦੋ ਘਰ ਨੂੰ ਮਿਲਦੇ ਆ, ਬਾਕੀ ਕਹਿ ਦਿੰਦੇ ਵੀ ਮਿਲ ਗਏ, ਮਿਲ ਗਏ, ਮਿਲ ਗਏ।
ਤੇ ਬਾਥਰੂਮ ਤਾਂ ਜ਼ਰੂਰ ਜਿਹੜਾ ਕਈ ਘਰਾਂ ਦੇ ਵਿੱਚ ਕੀ ਸਾਰਿਆਂ ਨੂੰ ਹੀ ਮੋਸਟਲੀ ਮਿਲੇ ਸੀਗੇ, ਤੇ ਤੁਹਾਡੇ ਤਾਂ ਜਮਾਂ ਬੇਪਰਦੇ ਵਾਲਾ ਕੰਮ ਆ।
ਹਾਂ
ਹਾਂ ਜੀ, ਹਾਂ।
ਹਾਂ, ਬੇਪਰਦਾ ਹੀ ਆ, ਵੇਖ ਲਾ।
ਆਹ ਦੇਖੋ ਕੰਧ ਹਿਲਦੀ ਹੈ ਜੀ, ਇਹ ਮਾੜਾ ਹੱਥ ਲਾਈਏ ਡਿੱਗ ਜੂਗੀ।
ਇਹ ਸਾਰਾ ਟੁੱਟਣ ਵਾਲਾ ਹੈ।
ਅੱਛਾ।
ਹਾਂ।
ਫਿਰ ਇੱਥੇ ਹੀ ਨਹਾਉਂਦੇ ਹੋ ਮਾਤਾ?
ਹੋਰ ਕੀ ਕਰੀਏ ਫਿਰ, ਕਿੱਥੇ ਜਾਈਏ ਹੁਣ ਦੱਸ।
ਨਹਾਉਣਾ ਪੈਣਾ ਜੀ ਫਿਰ ਤਾਂ।
ਅੱਛਾ। ਆਲੇ ਦੁਆਲੇ ਵੀ ਤੁਹਾਡੇ ਘਰ ਨੇ ਆ ਨਾਲ, ਫਿਰ ਕੀ ਪਰਦਾ ਇਹ ਬਾਥਰੂਮ ਦਾ?
ਹਾਂ, ਕੀ ਕਰੀਏ।
ਅੱਛਾ, ਇਦਾਂ ਹੀ ਗੁਜ਼ਾਰਾ ਕਰਨਾ ਪੈਂਦਾ।
ਹੋਰ।
ਕੀ ਕਹਿਣਾ ਚਾਹੋਗੇ ਬਈ?
ਜਿੰਦੇ ਭਰਾਵਾ ਮੈਂ ਕੋਸ਼ਿਸ਼ ਕਰ ਸਕਦਾ ਜੀ ਮਾੜੇ ਮੋਟੇ ਪੈਸਿਆਂ ਦੀ ਅਤੇ ਖਾਤੇ ਦੇ ਵਿੱਚ ਪਾ ਸਕਦਾ ਜੀ, ਬਸ ਆਹੀ ਕਹਿ ਸਕਦੇ ਹਾਂ, ਮਾੜਾ ਮੋਟਾ ਕੋਈ ਮਦਦ ਕਰੋ ਜੀ।
ਹਾਂ, ਵੀ ਜਿੰਨਾ ਚਿਰ ਠੀਕ ਨਹੀਂ ਹੁੰਦੇ
ਹਾਂ ਵੀ ਗਰੀਬ ਨੂੰ।
ਹਾਂ, ਜਿੰਨਾ ਚਿਰ ਠੀਕ ਨਹੀਂ ਹੁੰਦੇ
ਘੱਟੋ ਘੱਟ ਇਲਾਜ ਹੀ ਕਰਾ ਦੇਣ, ਹਨਾ?
ਇਲਾਜ ਹੀ ਕਰਾ ਦੇਣਾ। ਹਾਂਜੀ।
ਜੇ ਕੋਈ ਦਾਨਵਾਨ ਸੱਜਣ ਸੁਣਦਾ ਹੈ ਤਾਂ ਮੁੰਡੇ ਦਾ, ਨੌਜਵਾਨ ਦਾ ਇਲਾਜ ਹੀ ਕਰਾ ਦਿਓ, ਕਿਉਂਕਿ ਕੰਮ ਨੂੰ ਇਹ ਸਮਰੱਥ ਹੈ ਤੇ ਇਹ ਕੰਮ ਖੁਦ ਕਰ ਲੂਗਾ, ਕਮਾ ਲੂਗਾ, ਬਹੁਤ ਮਿਹਨਤੀ ਹੈ। ਤੇ ਜੇ ਕੋਈ ਮਦਦ ਕਰ ਸਕਦਾ ਤਾਂ ਇਹ ਘਰ ਦੇ ਹਾਲਾਤ ਨੇ, ਕੋਈ ਕਮਰਾ ਪਾ ਸਕਦਾ ਤਾਂ ਕਿ ਜਿਹੜੀ ਇਹ ਛੱਤ ਹੈ ਇਹ ਸਿਰ ਤੇ ਕਿਸੇ ਵੀ ਦਿਨ ਡਿੱਗ ਸਕਦੀ ਹੈ ਜਦੋਂ ਬਰਸਾਤਾਂ ਆਉਂਦੀਆਂ ਨੇ ਅੱਜ ਕੱਲ੍ਹ।
ਹਾਂ।
ਤੇ ਬਾਥਰੂਮਾਂ ਦਾ ਹਾਲਾਤ ਬਹੁਤ ਜ਼ਿਆਦਾ ਖਰਾਬ ਨੇ। ਤੁਸੀਂ ਜਦੋਂ ਆ ਕੇ ਦੇਖੋਗੇ ਤਾਂ ਕੋਈ ਦਰਵਾਜ਼ਾ ਨਹੀਂ ਹੈ ਬਿਲਕੁਲ, ਜਿਹੜੇ ਸਿੰਪਲ ਕੰਧਾਂ ਜਿਹੜੀਆਂ ਕੱਢੀਆਂ ਉਹ ਵੀ ਕੋਈ ਪਰਦਾ ਨਹੀਂ ਹੈਗਾ ਜਿਵੇਂ ਮੈਂ ਦੱਸਿਆ। ਤੇ ਜਿਹੜਾ ਮੇਨ ਗੇਟ ਹੈ ਉੱਥੇ ਵੀ ਕਹਿ ਸਕਦੇ ਹਾਂ ਵੀ ਕੋਈ ਪਰਦਾ ਨਹੀਂ ਹੈਗਾ ਘਰ ਦਾ। ਚਲੋ ਇਹ ਹੈ ਕਿ ਇਹਨਾਂ ਤਾਂ ਚੋਰੀ ਦਾ ਤਾਂ ਕੀ, ਕਿਉਂਕਿ ਉੱਥੇ ਆਉਂਦੇ ਨੇ ਚੋਰ ਵੀ ਜਿੱਥੇ ਕੁਝ ਹੁੰਦਾ ਹੈ। ਇਹਨਾਂ ਕੋਲ ਤਾਂ ਵਿਚਾਰਿਆਂ ਕੋਲ ਪੀਣ ਜੋਗੀ ਚਾਹ ਵੀ ਨਹੀਂ ਆ, ਖਾਣ ਜੋਗਾ ਰਾਸ਼ਨ ਵੀ ਨਹੀਂ ਆ, ਪਰ ਫਿਰ ਵੀ ਇੱਕ ਘਰ ਦੀ ਦਾ ਮੈਂ ਜਦੋਂ ਉੱਥੇ ਕੋਈ ਲੇਡੀ ਰਹਿੰਦੀ ਹੋਵੇ ਇੱਕ ਪਰਦਾ ਹੁੰਦਾ, ਤੇ ਉਹ ਪਰਦਾ ਵੀ ਹੈ ਜਿਹੜਾ ਇਸ ਘਰ ਦੇ ਵਿੱਚ ਨਹੀਂ ਹੈਗਾ। ਸ਼ੁਰੂ ਤੋਂ ਹੀ ਗਰੀਬੀ ਹੈ ਜਿਹੜੀ ਉਹ ਹੰਢਾ ਰਹੇ ਨੇ ਤੇ ਅਜੇ ਤੱਕ ਗਰੀਬੀ ਹੈ ਜਿਹੜਾ ਉਹ ਇਹਨਾਂ ਦਾ ਖਹਿੜਾ ਨਹੀਂ ਛੱਡਦੀ। ਬਈ ਲੀਡਰ ਅਕਸਰ ਵੋਟਾਂ ਲੈਣ ਜ਼ਰੂਰ ਆਉਂਦੇ ਹੁੰਦੇ ਆ, ਤੁਹਾਡੇ ਕੋਲ ਵੀ ਆਉਂਦੇ ਹੋਣੇ ਆ, ਤੇ ਤੁਸੀਂ ਕਦੇ ਮੰਗ ਨਹੀਂ ਕੀਤੀ ਕਿ ਸਾਨੂੰ?
ਬਹੁਤ ਆਉਂਦੇ ਆਉਂਦੇ ਹੀ ਆਉਂਦੇ। ਨਹੀਂ, ਮੰਗ ਨਹੀਂ ਕੀਤੀ। ਉਹ ਮੈਂ ਕਿਹਾ, ਉਹ ਕਹਿ ਜਾਂਦੇ ਆ ਹਾਂ ਜੀ ਆਹ ਕਰ ਦੇਵਾਂਗੇ, ਉਹ ਕਰ ਦੇਵਾਂਗੇ, ਬਾਅਦ 'ਚ ਵੋਟਾਂ ਲੈ ਕੇ ਕਹਿੰਦੇ ਬਸ ਹੋ ਗਿਆ ਜੀ।
ਨਹੀਂ, ਤੁਸੀਂ ਮਾਤਾ ਜਦੋਂ ਆਉਂਦੇ ਆ ਤੁਸੀਂ ਦਿਖਾਉਂਦੇ ਨਹੀਂ ਹਾਲਾਤ ਵੀ ਮੈਂ ਤਾਂ ਇਦਾਂ?
ਆ ਵੀ ਵਿਖਾਵੇਂ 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 ਬੱਲੀ ਵਿਖਾਵੇਂ, ਸਾਰਾ ਕੁਝ ਵਿਖਾਉਂਦੇ ਨੇ, ਪਰ ਸੁਣਾਈ ਨਹੀਂ ਕਰਦੇ ਸਾਡੀ।
ਸਾਰਾ ਦੇਖ ਕੇ ਜਾਂਦੇ ਜੀ ਸਾਰਾ।
ਕੋਈ ਸੁਣਾਈ ਨਹੀਂ ਕਰਦਾ।
ਨਹੀਂ ਕਰਦੇ।
ਹੂੰ
ਹਾਂ, ਸੁਣਾਈ ਨਹੀਂ ਕਰਦੇ। ਸਾਰਾ ਵਿਖਾਉਂਦੇ, ਮੈਂ ਕਿ ਆ ਵੇਖ ਲਓ, ਘਰ ਵੇਖ ਲਓ ਅੰਦਰ ਜਾ ਕੇ ਨੇ।
ਹੂੰ
ਹਾਂ, ਪਰ ਸੁਣਾਈ ਨਾ ਕਰ।
ਸੁਣਾਈ ਨਹੀਂ ਕਰਦੇ।
ਹਾਂ, ਕਹਿ ਦਿੰਦੇ ਮਾਤਾ ਕੋਈ ਨਹੀਂ, ਤੇਰਾ ਹੱਲ ਕਰਾਂਗੇ ਕੰਮ।
ਅੱਛਾ।
ਪਿੱਛੇ ਉਹ ਜਿਹੜੇ ਜਿੱਤ ਜਾਂਦੇ ਪਿੱਛੇ ਨਾ ਹੀ ਨਹੀਂ ਲੈਂਦੇ ਵੀ ਇਹਨਾਂ ਦਾ ਕੋਈ ਮਾੜਾ ਮੋਟਾ ਕਰਾਈਏ ਕੁਛ।
ਐਤਕੀ ਸਰ, ਐਤਕੀ ਆ ਵੋਟਾਂ ਦੇ ਵਿੱਚ ਜਿਹੜੀ ਆਈ ਸੀ ਹੁਣ ਵੋਟ, ਇਹਨਾਂ 'ਚ ਕਿਹਾ ਪਿਲਸਣ ਬਣਦਾ ਕਿ ਬਣਾ ਦੇਵਾਂਗੇ।
ਹੂੰ
ਜਦੋਂ ਮੈਂ ਗਿਆ ਕਹਿੰਦੇ ਬਈ ਹਜੇ ਨਹੀਂ, ਹਜੇ ਨਹੀਂ ਬਣਦੀ, ਹਜੇ ਤਾਂ ਜਿੱਤੀ ਹੈ ਸਰਕਾਰ, ਬਾਅਦ 'ਚ ਬਣੂਗੀ ਉਹਦੇ ਤੋਂ ਬਾਅਦ।
ਅੱਛਾ, ਇਹ ਗੱਲ ਤੁਹਾਨੂੰ ਕਹੀ ਗਈ ਹੈ।
ਹਾਂਜੀ ਹਾਂ।
ਹਾਂ।
ਤੇ ਹੁਣ ਤਾਂ ਜਿੱਤੀ ਨੂੰ ਵੀ ਬਹੁਤ ਸਾਲ ਹੋ ਗਏ, ਹੁਣ ਤਾਂ
ਹਾਂ
ਪਰ
ਜਾਣ ਦਾ ਟਾਈਮ ਆਇਆ ਪਿਆ।
ਮੈਂ ਹੁਣ ਜਾ ਨਹੀਂ ਸਕਦਾ ਜੀ, ਮੇਰੇ ਆਪ ਲੱਤ 'ਤੇ ਵੱਜੀ ਹੋਈ ਸੱਟ।
ਅੱਛਾ।
ਮੈਂ ਜਾਵਾਂਗਾ ਤਾਂ ਅਗਲਾ ਕਹੇਗਾ, ਕਹੂਗਾ ਅੱਗੇ ਜਾ, ਅੱਗੇ ਜਾ, ਮੈਨੂੰ ਹੀ ਭਜਾਈ ਰੱਖੂਗਾ ਜੀ ਫਿਰ।
ਅੱਛਾ।
ਫਿਰ ਉੱਥੋਂ ਫਿਰ ਵਾਪਸ ਭੇਜ ਦੇਣਾ ਸੀਤੋ ਤੋਂ ਹੀ।
ਹੂੰ ਅੱਛਾ।
ਫਿਰ ਸੀਤੋ ਤੋਂ ਮੇਰੀ ਮਾਤਾ ਨੂੰ ਲੈ ਗਿਆ ਮੈਂ, ਕਈ ਵਾਰੀ ਰੇੜਾ ਲੈ ਕੇ ਗਿਆ, ਰੇਹੜੀ 'ਤੇ ਲੱਦ ਕੇ ਮੈਂ, ਔਰ ਜਦੋਂ ਨਹੀਂ ਕਰ ਗੋਲਡੀ ਮੁਸਾਫਰ ਨੂੰ ਵੀ ਕਿਹਾ ਸੀ ਜੀ ਮੈਂ।
ਅੱਛਾ।
ਕਿਹਾ ਮੇਰੀ ਮਾਤਾ ਦੀ ਪਿਲਸਣ ਬਣਵਾ ਦਿਓ। ਉਹ ਕਹਿੰਦਾ ਹਜੇ ਰੁਕ ਜਾਓ, ਹਜੇ ਆ ਵੋਟਾਂ ਤੋਂ ਬਾਅਦ ਬਣਵਾਵਾਂਗੇ।
ਤੁਹਾਡੇ ਇਲਾਕੇ ਦਾ MLA ਸੀ?
ਹਾਂ, ਸਾਡੇ ਇਲਾਕੇ ਦਾ MLA, Balluana ਹਲਕਾ ਹੈ ਜੀ ਸਾਡਾ।
ਅੱਛਾ।
ਉਹਦਾ ਇਲਾਕੇ ਦਾ ਜੀ, ਅਤੇ ਨਾਲੇ ਉਹ ਕਹਿੰਦਾ ਵੀ ਬਾਅਦ 'ਚ ਠਹਿਰ ਕੇ ਮਨਾਵਾਂਗੇ।
ਅੱਛਾ।
ਹੁਣ ਉਹ ਵੀ ਗੇੜਾ ਨਹੀਂ ਮਾਰਨ ਆਉਂਦਾ ਜੀ, ਨਾ ਹੀ ਪੁੱਛਦਾ ਹਾਲ ਚਾਲ ਕਿਸੇ ਦਾ।
ਅੱਛਾ, ਵੋਟਾਂ ਤੋਂ ਪਹਿਲਾਂ ਉਹ ਆਏ ਸੀ,
ਹਾਂਜੀ।
ਹਾਂ, ਆਇਆ।
ਆਏ ਸੀ।
ਤੁਸੀਂ ਇੱਥੇ ਠੱਲ ਕੇ ਉਹਨਾਂ ਨੂੰ ਪੁੱਛਿਆ ਸੀ?
ਹਾਂ, ਆਹ ਮਾਨ ਚੌਂਕ ਕੋਲ ਗਿਆ ਸੀ ਜੀ,
ਹਾਂ।
ਅੱਛਾ।
ਪਰ ਉਹ ਵੀ ਨਹੀਂ ਸੁਣਾਈ ਕੀਤੀ ਜੀ ਉਹਨਾਂ ਨੇ।
ਨਹੀਂ ਸੁਣਵਾਈ ਕੀਤੀ। ਤੁਸੀਂ ਇਸ ਪਰਿਵਾਰ ਨੂੰ ਕਦੋਂ ਕਦੇ ਜਾਣਦੇ ਹੋ? ਕਿੰਨੇ ਕੁ ਸਮੇਂ ਦਾ ਇਹ ਪਰਿਵਾਰ ਇੱਥੇ ਰਹਿੰਦਾ?
ਵੇਖੋ ਜੀ, ਅਸੀਂ ਬਚਪਨ ਤੋਂ ਹੀ ਜਾਣਦੇ ਹਾਂ ਵੀ ਇਹਨਾਂ ਸਾਰਿਆਂ ਦਾ ਮਾਂ ਪਿਓ ਸਾਰੇ ਗਰੀਬੀ 'ਚ ਰਹੇ ਜੀ, ਅਤੇ ਗਰੀਬੀ ਦੇ ਵਿੱਚ ਇਹਨਾਂ ਦਾ ਸਾਰਾ ਜੋ ਵੀ ਘਰ ਹੈ ਉਹ ਵੀ ਇਸ ਤਰ੍ਹਾਂ ਹੀ ਰਿਹਾ, ਸਦਾ ਦਾ ਜਾਣੀ ਕਿ ਵੀ ਇਹਨਾਂ ਦਾ ਭੁੱਖਮਰੀ 'ਚ ਰਹੇ ਜੀ, ਅਤੇ ਬੁਰਾ ਹਾਲ ਰਿਹਾ ਵੀ ਮਾਂ ਪਿਓ ਸੀ ਇਹਨਾਂ ਦੇ, ਉਹਨਾਂ ਦਾ ਕੋਈ ਕੰਮ ਨਹੀਂ ਹੁੰਦਾ ਸੀ ਜੀ, ਮਾੜਾ ਮੋਟਾ ਜੋੜੇ ਜਾੜੇ ਗੰਢ ਕੇ ਜੀ ਟਾਈਮ ਪਾਸ ਕਰਦੇ ਸੀ।
ਅੱਛਾ। ਅੱਛਾ। ਹੂੰ ਅੱਛਾ।
ਕੋਈ ਲੀਡਰ ਹੈ ਜਾਂ ਕੋਈ ਵੀ ਹੈ, ਵੋਟਾਂ ਵਾਲੇ ਆਉਂਦੇ ਆ, ਉਹ ਵੇਖ ਵੂਖ ਕੇ ਅਤੇ ਜਾਂਦੇ ਰਹਿੰਦੇ, ਕੋਈ ਦਿੰਦਾ ਤਾਂ ਕੁਛ ਹੈ ਨਹੀਂ।
ਕੋਈ ਕੁਛ ਨਹੀਂ ਉਹ ਕਰਦਾ।
ਹਾਂਜੀ।
ਬੱਚੇ ਕਿੰਨੇ ਕਾਬਲ ਸੀ, ਕੰਮ ਧੰਦਾ ਕਰਦੇ ਸੀ? ਜਿਵੇਂ ਮਤਲਬ ਮੋਸਟਲੀ ਹੁੰਦਾ ਕਿ ਨੌਜਵਾਨ ਕੰਮ ਤਾਂ ਕਰਦੇ ਨਹੀਂ, ਨਸ਼ਿਆਂ 'ਚ ਹੁੰਦੇ ਆ ਤੇ ਉਹਦੇ ਕਰਕੇ ਪਰਿਵਾਰ ਦੇ ਹਾਲਾਤ ਖਰਾਬ ਹੋ ਜਾਂਦੇ ਆ।
ਹਾਂਜੀ, ਐਂ ਸੀ ਕੁਛ ਜਿਹੜਾ ਇਹਨਾਂ ਦਾ ਵੱਡਾ ਬੇਟਾ ਸੀਗਾ, ਉਹ ਕੁਛ ਨਸ਼ਿਆਂ 'ਚ ਸੀ ਅਤੇ ਕੁਛ ਮਤਲਬ ਕਿ ਉੱਦਾਂ ਕੰਮ ਹਾਲਾਤ ਕੋਈ ਪੜ੍ਹ ਨਹੀਂ ਸਕੇ।
ਹੂੰ ਅੱਛਾ।
ਬਾਕੀ ਦਿਹਾੜੀ ਦੱਪੇ ਕਰਨੇ, ਆਪਦੀ ਖਾ ਜਾਣੇ ਹੈ ਨਾ, ਆਪ ਹੀ ਉਡਾ ਜਾਣੇ, ਘਰੇ ਕੁਛ ਦੇਣਾ ਨਹੀਂ।
ਹੂੰ ਅੱਛਾ।
ਉਹਦੀ ਵਜ੍ਹਾ ਵੀ ਕੁਛ ਬਣ ਗਈ ਗਰੀਬੀ ਦਾ ਹਾਲਾਤ ਨਾ।
ਹਾਂ।
ਅਤੇ ਬਾਕੀ ਕੁੱਲ ਮਿਲਾ ਕੇ ਇੱਕ ਬੇਟਾ ਇਹਨਾਂ ਦਾ ਜੀ, ਜਿਹੜਾ ਸਹੀ ਕੰਮ ਕਰਨ ਵਾਲਾ, ਉਹਦੇ ਹੁਣ ਲੱਤ 'ਤੇ ਸੱਟ ਲੱਗੀ ਹੈ।
ਅੱਛਾ।
ਉਹੀ ਮੰਨ ਲਓ ਕਿ ਇਹਨਾਂ ਟੱਬਰ ਨੂੰ ਪਾਲਦਾ ਸੀ। ਵੇਖੋ 200-300, 300-400 ਨਾਲ ਕੁਛ ਨਹੀਂ ਹੁੰਦਾ ਅੱਜ ਕੱਲ੍ਹ ਘਰਾਂ ਦੇ ਹਾਲਾਤਾਂ ਹਿਸਾਬ ਨਾਲ ਨਾ।
ਹੂੰ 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 ਹੂੰ
ਬਸ ਉਹੀ ਸਿਸਟਮ ਹੈ ਜੀ ਵੀ ਇਹਨਾਂ ਦਾ ਗਰੀਬੀ ਦਾ ਇੱਕ ਇਹ ਵੀ ਕਾਰਨ ਹੈ, ਕੁਛ ਇਕੱਲਾ ਕਮਾਉਣ ਵਾਲਾ ਜੀ, ਘਰ ਦੇ ਹਾਲਾਤ, ਪੈਸੇ ਲੱਗਣੇ ਜੀ ਬਿਮਾਰੀ ਸ਼ਮਾਰੀਆਂ 'ਤੇ ਵੀ।
ਹੂੰ
ਚਲੋ ਸਰਕਾਰ ਨੂੰ ਚਾਹੀਦਾ ਵੀ ਸਹਾਇਤਾ ਕਰੇ ਮਾੜੀ ਮੋਟੀ ਨਾਲ ਹੀ ਜਿਹੜੇ ਵੀ। ਬਾਕੀ ਇਹਨਾਂ ਦੀ ਪੈਨਸ਼ਨ ਲੱਗਦੀ ਪਈ ਜੀ ਇਹਨਾਂ ਦੀ, ਜਿਹੜੀ ਕਿ ਨਹੀਂ ਲੱਗਦੀ ਪਈ, ਕਿਉਂਕਿ ਇਹਨਾਂ ਦੀ ਵਿਧਵਾ ਪੈਨਸ਼ਨ ਹੈ ਜੀ, ਇਹਦੇ ਨਾਲ ਕੋਈ ਉਮਰ ਦਾ ਕੋਈ ਮੈਟਰ ਨਹੀਂ ਗੀ।
ਪੈਨਸ਼ਨ ਨਹੀਂ ਲੱਗਦੀ ਪਈ, ਹਾਂ। ਹੂੰ
ਉਹ ਤਾਂ ਜਦੋਂ ਕੁਛ ਸਮੇਂ ਬਾਅਦ ਲੱਗਣੀ ਚਾਹੀਦੀ ਸੀ ਕੁਛ, ਉਹ ਵੀ ਇਹਨਾਂ ਵਿਚਾਰਿਆਂ ਨੂੰ ਮੰਨ ਲਓ ਕਿ ਸਹਾਰਾ ਨਹੀਂ ਲੱਗਦਾ ਪਿਆ ਅਤੇ ਕੁਛ ਗੱਲਾਂ ਕੀ ਰਲ ਜਾਂਦੀਆਂ ਹੈ ਨਾ ਜੀ ਹਾਲਾਤਾਂ ਦੇ ਹਿਸਾਬ ਨਾਲ।
ਹੂੰ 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 ਤੇ ਫਿਰ ਹੁਣ ਮਤਲਬ ਜਿਵੇਂ ਦੱਸ ਰਹੇ ਸੀ ਵੀਰ ਕਿ ਕਈ ਵਾਰੀ ਚਾਹ ਪਾਣੀ ਦਾ ਵੀ ਔਖਾ ਹੋ ਜਾਂਦਾ ਹੈ ਤੇ ਇਹੋ ਜਿਹੇ ਹਾਲਾਤ ਬਣੇ ਹੋਏ ਆ।
ਔਖਾ ਹੀ ਹੈ ਜੀ, ਮੰਨ ਲਓ ਦਿਹਾੜੀ ਵੀ ਤਾਂ ਇਹ ਲਗਾਤਾਰ ਨਹੀਂ ਚੱਲਦੀ। ਜੋ ਦਿਹਾੜੀ ਮਹੀਨੇ 'ਚ 10-15 ਦਿਨ ਲੱਗਦੀ ਹੈ, ਫਿਰ ਉਹ ਇੱਕ ਮਹੀਨੇ ਦੀ ਐਵਰੇਜ ਪੈ ਜਾਂਦੀ ਬੰਦੇ ਨੂੰ ਕਿ 100, 150, 200 ਦੀ ਐਵਰੇਜ ਪੈਂਦੀ, ਇੱਕ ਵੱਡੀ ਗੱਲ ਨਹੀਂ ਜੀ।
ਹਾਂ। ਹੂੰ ਹੂੰ ਹੂੰ
ਘਰਾਂ ਦੇ ਵਿੱਚ ਖਰਚੇ ਹੀ ਇੰਨੇ ਵੀ 100-200 ਨਾਲ ਕੁਛ ਨਹੀਂ ਬਣਦਾ ਜੀ।
ਬਿਲਕੁਲ।